ਸਫ਼ਰ ਦੌਰਾਨ ਜਦੋਂ ਮੈਂ waheguru simran ਕਰਦਾ, ਮੈਨੂੰ ਬਹੁਤ ਡਰ ਲੱਗਦਾ। ਅਜਿਹਾ ਹੀ ਕੁਝ ਸਵਾਲ ਆਪਾਂ ਨੂੰ ਅਮਨਦੀਪ ਕੌਰ ਕਰਦੇ ਆ। ਵਾਹਿਗੁਰੂ ਜੀ, ਸਫ਼ਰ ਦੌਰਾਨ ਵਾਹਿਗੁਰੂ ਦਾ ਸਿਮਰਨ ਕਰਦੇ ਮੈਨੂੰ ਬਹੁਤ ਡਰ ਲੱਗਦਾ, ਡਰ ਕਿਉਂ ਲੱਗਦਾ ਹੈ? ਵਾਹਿਗੁਰੂ ਜੀ, ਆਪਾਂ ਸੰਸਾਰ ਦੇ ਵਿੱਚ ਵੀ ਇਹ ਵੇਖਦੇ ਹਾਂ ਕਿ ਜੋ ਜੀਵ ਜ਼ਿਆਦਾ ਕਮਜ਼ੋਰ ਹੁੰਦਾ, ਜਿਸ ਦਾ ਦਿਲ ਕਮਜ਼ੋਰ ਆ, ਜੋ ਫਾਈਨੈਂਸ਼ੀਅਲੀ ਕਮਜ਼ੋਰ ਆ, ਜਿਸ ਦੀ ਦੁਨੀਆ ਦੇ ਵਿੱਚ ਜਾਣ ਪਛਾਣ ਹੈ ਨਹੀਂ, ਉਹ ਜੀਵ ਬਹੁਤ ਡਰਦਾ ਹੈ। ਤੇ ਇਸ ਦੇ ਉਲਟ ਜਿਸ ਜੀਵ ਦਾ ਦਿਲ ਤਕੜਾ ਹੁੰਦਾ, ਉਹਦੀ ਦੁਨੀਆ ਦੇ ਵਿੱਚ ਜਾਣ ਪਛਾਣ ਵੀ ਹੁੰਦੀ ਆ ਤੇ ਉਹਦੇ ਕੋਲ ਪੈਸਾ ਇੰਨਾ ਹੁੰਦਾ ਆ, ਉਹਨੂੰ ਕਿਸੇ ਦਾ ਡਰ ਨਹੀਂ ਹੁੰਦਾ, ਕਿਉਂਕਿ ਸਾਰੇ ਹੀ ਉਸਨੇ ਆਪਣੇ ਥੱਲੇ ਲੈ ਕੇ ਰੱਖੇ ਨੇ। ਜੋ ਮਾੜਾ ਬੰਦਾ ਹੁੰਦਾ ਉਸ ਨੂੰ ਹੀ ਹਮੇਸ਼ਾ ਡਰ ਲੱਗਦਾ, ਤਕੜੇ ਬੰਦੇ ਨੂੰ ਕਦੀ ਵੀ ਡਰ ਨਹੀਂ ਲੱਗਦਾ। ਹੁਣ ਇਹ ਤਾਂ ਹੋ ਗਈ ਸਾਡੇ ਸਰੀਰ ਦੀ ਗੱਲ, ਸੰਸਾਰ ਦੀ ਗੱਲ। ਆਪਾਂ ਗੱਲ ਕਰਨੀ ਆ ਕਿ ਜਦੋਂ ਅਸੀਂ ਸਿਮਰਨ ਕਰਦੇ ਆ, ਆਪਣੇ ਹੀ ਪਿਤਾ ਨੂੰ ਆਵਾਜ਼ਾਂ ਮਾਰਦੇ ਆ, ਉਦੋਂ ਸਾਨੂੰ ਡਰ ਕਿਉਂ ਲੱਗਦਾ? ਗੁਰਬਾਣੀ ਗੁਰੂ ਜੀ ਆਪਾਂ ਨੂੰ ਬਾਣੀ ਦੇ ਵਿੱਚ ਸਮਝਾਉਣਾ ਕਰਦੇ ਆ ਕਿ ਅਕਾਲ ਪੁਰਖ ਵਾਹਿਗੁਰੂ ਜੀ ਨੇ ਇੱਕ ਖੇਡ ਰਚ ਕੇ ਤੁਹਾਨੂੰ ਇਸ ਸੰਸਾਰ ਦੇ ਵਿੱਚ ਭੇਜਿਆ ਹੈ। ਜਿੰਨੇ ਵੀ ਇੱਥੇ ਜੀਵ ਜੰਤੂ ਨੇ, ਉਹ ਸਭ ਖੇਡ ਖੇਡ ਰਹੇ ਨੇ। ਕਿਸੇ ਦਾ ਖੇਡ ਸ਼ੁਰੂ ਹੋ ਰਿਹਾ, ਜਨਮ ਹੋ ਰਿਹਾ, ਤੇ ਕਿਸੇ ਦਾ ਖੇਡ ਚੱਲਦਾ ਪਿਆ ਹੈ, ਸੰਸਾਰਿਕ ਸਫ਼ਰ ਚੱਲਦਾ ਹੈ। ਕਿਸੇ ਦਾ ਜੋ ਖੇਡ ਖਤਮ ਹੋ ਗਿਆ ਹੈ, ਸੁਆਸ ਖਤਮ ਹੋ ਚੁੱਕੇ ਨੇ। ਇਸ ਤਰ੍ਹਾਂ ਵਾਹਿਗੁਰੂ ਜੀ ਨੇ ਇੱਕ ਖੇਡ ਬਣਾਇਆ ਹੈ। ਉਸ ਖੇਡ ਦੇ ਵਿੱਚ ਮਾਲਕ ਨੇ ਮਨ ਬੱਚਿਆਂ ਨੂੰ, ਜਾਣੀ ਕਿ ਆਪਾਂ ਨੂੰ ਮਨੁੱਖਾ ਦੇਹੀ ਦੇ ਕੇ ਭੇਜਿਆ, ਸਾਨੂੰ ਸਰੀਰ ਦੇ ਕੇ ਭੇਜਿਆ ਆ। ਪਰ ਗੁਰੂ ਜੀ ਇਹ ਵੀ ਸਮਝਾਉਂਦੇ ਆ ਕਿ ਤੁਸੀਂ ਜੋ ਤੁਹਾਨੂੰ ਇਹਨਾਂ ਅੱਖਾਂ ਦੇ ਨਾਲ ਦਿਖਾਈ ਦਿੰਦਾ, ਸਿਰਫ ਇਸ ਨੂੰ ਹੀ ਨਾ ਸਮਝਿਓ। ਸੂਖਮ ਦੇ ਵਿੱਚ ਨਾ ਦਿਸਣ ਵਾਲਾ ਵੀ ਇੱਕ ਬਹੁਤ ਤਕੜਾ ਖੇਡ ਚੱਲਦਾ ਹੈ। ਉਹ ਕਿਹੜਾ ਖੇਡ ਹੈ? ਜ਼ਿਆਦਾ ਆਪਾਂ ਗਹਿਰਾਈ 'ਚ ਨਹੀਂ ਜਾਂਦੇ, ਮੋਟੀ-ਮੋਟੀ ਗੱਲ ਨੂੰ ਸਮਝਦੇ ਹਾਂ ਕਿ ਮਾਲਕ ਨੇ, ਅਕਾਲ ਪੁਰਖ ਵਾਹਿਗੁਰੂ ਨੇ ਇੱਕ ਖੇਡ ਇੱਦਾਂ ਦਾ ਰਚਿਆ ਜਿਸ ਨੂੰ ਉਹ ਖੇਡ ਨੂੰ ਦੇਖ ਦੇਖ ਕੇ ਖੁਸ਼ ਹੋ ਰਹੇ ਆ। ਇਸ ਖੇਡ ਦੇ ਵਿੱਚ ਆਪਣਾ ਇੱਕ ਸਰੀਰ ਬਣਾਇਆ ਤੇ ਮਨ ਬਣਾਇਆ। ਮਨ ਨੂੰ ਇਸ ਸਰੀਰ ਦੇ ਵਿੱਚ ਭੇਜ ਦਿੱਤਾ ਤੇ ਨਾਲ ਇਸ ਦੇ ਪੰਜ ਖਿਡਾਰੀ ਭੇਜ ਦਿੱਤੇ, ਜੋ ਹੈ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਜੋ ਕਾਲ ਦਾ ਸਰਦਾਰ ਹੈ, ਜੋ ਕਾਲ ਸਾਰਿਆਂ ਦਾ ਸਰਦਾਰ ਹੈ, ਉਸ ਦੇ ਇਹ ਪੰਜ ਨੁਮਾਇੰਦੇ ਨੇ। ਇਹਨਾਂ ਪੰਜ ਨੁਮਾਇੰਦਿਆਂ ਦਾ ਕੰਮ ਹੈ ਸਾਡੇ ਮਨ ਨੂੰ ਫੁਰਨੇ ਦੇਣਾ, ਚੰਗੇ, ਮੰਦੇ, ਬੀਤ ਚੁੱਕੇ, ਆਉਣ ਵਾਲੇ।
ਇੱਦਾਂ ਕਰਦੇ ਕਰਦੇ ਇਹ ਜੀਵ ਦੀ, ਮਨ ਦੀ ਸਾਰੀ ਉਮਰ ਲੰਘਾ ਦਿੰਦੇ ਆ ਤੇ ਜੋ ਕਾਰਜ ਕਰਨ ਵਾਸਤੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਭੇਜਿਆ ਸੀ, ਉਹ ਕੰਮ ਇਹ ਕਰਨ ਨਹੀਂ ਦਿੰਦੇ। ਅੰਤ ਸਮੇਂ ਜਦੋਂ ਸਰੀਰ ਛੁੱਟਣ ਲੱਗਦਾ ਤਾਂ ਇਹ ਨੱਠ ਜਾਂਦੇ ਆ, ਮਨ ਇਕੱਲਾ ਰਹਿ ਜਾਂਦਾ, ਜੋ ਕਿ ਜਮਾਂ ਦੇ ਵੱਸ ਪੈ ਜਾਂਦਾ। ਹੁਣ ਇਹ ਇੰਨਾ ਕੁ ਮਨ ਨੂੰ ਵਿਗਾੜ ਕੇ ਰੱਖਦੇ ਆ ਕਿ ਜਦੋਂ ਆਪਾਂ ਆਪਣੇ ਘਰ ਜਾਣ ਦੀ ਤਿਆਰੀ ਕਰਨੀ ਆ, ਆਪਣੇ ਪਿਤਾ ਨੂੰ ਆਵਾਜ਼ਾਂ ਮਾਰਨੀਆਂ ਆ, ਉਦੋਂ ਵੀ ਸਾਡੇ ਅੰਦਰ ਬਹੁਤ ਭਰਮ ਭੁਲੇਖੇ ਪਾਉਂਦੇ ਆ। ਜਿਵੇਂ ਆਪ ਦੱਸਦੇ ਹੋ ਕਿ ਜਦੋਂ ਮੈਂ ਸਿਮਰਨ, ਵਾਹਿਗੁਰੂ ਦਾ ਸਿਮਰਨ ਕਰਦਾ ਤਾਂ ਮੈਨੂੰ ਬਹੁਤ ਡਰ ਲੱਗਦਾ। ਇਹ ਡਰ ਇਹਨਾਂ ਪੰਜਾਂ ਵੱਲੋਂ ਪਾਇਆ ਗਿਆ ਹੈ। ਤੁਸੀਂ ਡਰੋਗੇ ਤੇ ਮੁੜ ਕੇ ਕਦੀ ਵੀ ਆਪਣੀ ਰਸਨਾ ਤੋਂ ਸਿਮਰਨ ਨਹੀਂ ਕਰੋਗੇ। ਦੂਸਰਾ ਵਾਹਿਗੁਰੂ ਜੀ, ਆਪਾਂ ਜੋ ਬਾਣੀ ਰੋਜ਼ਾਨਾ ਪੜ੍ਹਦੇ ਹਾਂ, ਇਤਿਹਾਸ ਗੁਰੂ ਸਾਹਿਬ ਜੀ ਦਾ ਸੁਣਦੇ ਹਾਂ, ਦੇਖਦੇ ਹਾਂ, ਇਹਦੇ ਉੱਤੇ ਅਮਲ ਵੀ ਕਰਨਾ ਹੈ ਤੇ ਭਰੋਸਾ ਵੀ ਕਰਨਾ ਹੈ। ਭਰੋਸਾ ਕਰਕੇ ਇਸ ਨੂੰ ਆਪਣੇ ਜੀਵਨ ਦੇ ਵਿੱਚ ਉਤਾਰਨਾ ਹੈ। ਜਿਉਂ ਹੀ ਤੁਸੀਂ ਸਵੇਰ ਨੂੰ ਉੱਠ ਗਏ, ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਜ਼ਰੂਰ ਕਰੋ। ਪਿਆਰ ਦੇ ਵਿੱਚ ਆਵਾਜ਼ਾਂ ਮਾਰੋ। ਜਦ ਤੱਕ ਮਨ ਕਾਲ ਦੇ ਏਰੀਏ ਦੇ ਵਿੱਚ ਹੈ, ਇਹ ਡਰੇਗਾ, ਇਹ ਬਹੁਤ ਜ਼ਿਆਦਾ ਡਰੇਗਾ। ਇਹ ਪੰਜ ਇਸ ਦਾ ਧਿਆਨ ਲੱਗਣ ਨਹੀਂ ਦੇਣਗੇ। ਧਿਆਨ ਲੱਗਣਾ ਤਾਂ ਬਹੁਤ ਦੂਰ ਦੀ ਗੱਲ ਹੈ, ਵਾਹਿਗੁਰੂ ਗੁਰਮੰਤਰ ਦੀ ਧੁਨ ਦੇ ਵਿੱਚ ਵੀ ਧਿਆਨ ਨਹੀਂ ਲੱਗਣ ਦੇਣਗੇ। ਹੁਣ ਕਿੱਡੀ ਵੱਡੀ ਗੱਲ ਹੈ, ਕਿੱਡਾ ਵੱਡਾ ਜਾਲ ਹੈ ਕਿ ਜਦੋਂ ਅਸੀਂ ਆਪਣੇ ਪਿਤਾ ਨੂੰ ਆਵਾਜ਼ ਮਾਰਦੇ ਹਾਂ ਵਾਹਿਗੁਰੂ, ਸਾਨੂੰ ਉਦੋਂ ਡਰ ਲੱਗਦਾ। ਗੱਲ ਕੁਝ ਨਹੀਂ ਹੈ, ਮਨ ਇਹਨਾਂ ਦੇ ਮਗਰ ਲੱਗ ਕੇ ਕਮਜ਼ੋਰ ਹੋਇਆ ਹੈ। ਹੁਣ ਮਨ ਨੂੰ ਤਕੜਾ ਕਿਵੇਂ ਕਰਨਾ ਹੈ? ਜਦੋਂ ਆਪਾਂ ਘਰ ਦੇ ਵਿੱਚ ਬੈਠ ਕੇ ਜਾਂ ਸੰਗਤ ਦੇ ਵਿੱਚ ਬੈਠ ਕੇ ਅਭਿਆਸ ਕਰਦੇ ਹਾਂ, ਸੰਗਤ ਦੇ ਵਿੱਚ ਜਦੋਂ ਅਭਿਆਸ ਕਰਵਾਇਆ ਜਾਂਦਾ, ਬਹੁਤ ਉੱਚੀ ਅਭਿਆਸ ਕਰਵਾਇਆ ਜਾਂਦਾ, ਤਾਂ ਜੋ ਮਨ ਕਾਲ ਦੇ ਕਿਲੇ ਨੂੰ ਛੱਡ ਦੇਵੇ, ਤੋੜ ਦੇਵੇ, ਤ੍ਰਿਕੁਟੀ ਨੂੰ ਭੰਨ ਕੇ ਅੱਗੇ ਨਿਕਲ ਜਾਵੇ ਸੁੰਨ ਦੇ ਵਿੱਚ। ਇਸ ਵਾਸਤੇ ਗੁਰੂ ਮਹਾਰਾਜ ਕਹਿੰਦੇ ਸੁਆਸ ਗਰਾਸ ਸਿਮਰਨ ਕਰੋ। ਇਹ ਸਿਮਰਨ ਤੁਹਾਨੂੰ ਕਾਲ ਦੇ ਇਲਾਕੇ ਵਿੱਚੋਂ ਛੁਡਾਉਣ ਲਈ ਮਦਦ ਕਰੇਗਾ। ਹੋ ਸਕੇ ਤਾਂ ਵਾਹਿਗੁਰੂ ਗੁਰਮੁਖਾਂ ਦੀ ਸੰਗਤ ਕਰੋ। ਜੋ ਅਸਲੀ ਭੇਦ ਆ ਉਹ ਤਾਂ ਸੰਗਤ ਦੇ ਵਿੱਚ ਜਾ ਕੇ ਹੀ ਆਉਣਾ। ਸੰਗਤ ਦੇ ਵਿੱਚ ਬਹੁਤ ਨਵੇਂ ਰਸਤੇ ਖੁੱਲ੍ਹਦੇ ਆ ਤੇ ਆਪਾਂ ਉਹਨਾਂ ਰਸਤਿਆਂ ਨੂੰ ਛੱਡ ਦਿੰਦੇ ਆ ਜੋ ਸਾਡੇ ਜੀਵਨ ਦੇ ਦੌਰਾਨ ਲੋਕ ਤੇ ਪਰਲੋਕ ਦੇ ਵਿੱਚ ਕੰਮੇ ਨਹੀਂ ਆਉਣੇ। ਕਿਉਂਕਿ ਸੰਤਾਂ ਮਹਾਂਪੁਰਸ਼ਾਂ ਗੁਰਮੁਖਾਂ ਵੱਲੋਂ ਜੋ ਕਥਾ ਕੀਤੀ ਜਾਂਦੀ ਹੈ, ਮਨ ਦੀ ਕਹਾਣੀ ਸਮਝਾਈ ਜਾਂਦੀ ਹੈ, ਅਕੱਥ ਕਹਾਣੀ ਕੀਤੀ ਜਾਂਦੀ ਆ, ਉਹਦੇ ਵਿੱਚ ਭਰਮ ਭੁਲੇਖੇ ਇੱਕ ਪਾਸੇ ਹੋ ਜਾਂਦੇ ਆ, ਮਾਲਕ ਮਾਲਕ ਦਾ ਨਾਮ ਇਹ ਇੱਕ ਪਾਸੇ ਹੋ ਜਾਂਦਾ।
ਜੀਵ ਦੇ ਮੂਹਰੇ ਸਭ ਆ ਜਾਂਦਾ ਆ ਕਿ ਇਹ ਮਾਇਆ ਹੈ, ਇਹ ਸੱਚ ਹੈ, ਤੇ ਜੀਵ ਉੱਥੇ ਸੱਚ ਨੂੰ ਸਿਲੈਕਟ ਕਰਦਾ ਆ। ਉਹ ਆਪਸ਼ਨ ਉਹਦੇ ਮੂਹਰੇ ਹੁੰਦੀ ਆ ਵੀ ਤੂੰ ਇੱਥੋਂ ਸਿਲੈਕਟ ਕਰ ਲੈ ਕੀ ਕਰਨਾ। ਜੇ ਇਸਨੇ ਉੱਥੇ ਬੈਠਿਆਂ ਸੱਚ ਨੂੰ ਸਿਲੈਕਟ ਕਰ ਲਿਆ ਤਾਂ ਇਹ ਸੰਗਤ ਦੇ ਵਿੱਚ ਰੋਜ਼ਾਨਾ ਜਾਂਦਾ ਰਹੇਗਾ, ਘਰ ਦੇ ਵਿੱਚ ਬੈਠ ਕੇ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦਾ ਰਹੇਗਾ। ਲਗਾਤਾਰ ਵਾਹਿਗੁਰੂ ਦਾ ਅਭਿਆਸ ਤੇ ਧੁਨ ਦੇ ਵਿੱਚ ਧਿਆਨ ਰੱਖ ਕੇ ਕੀਤਾ ਹੋਇਆ ਅਭਿਆਸ ਕਾਲ ਦੇ ਕਿਲੇ ਨੂੰ ਬਹੁਤ ਜਲਦੀ ਛੁਡਾਉਂਦਾ। ਹੁਣ ਇਹ ਜਿਹੜਾ ਮਨ ਸਾਡਾ ਡਰਦਾ ਆ, ਇਹ ਪੰਜ ਡਰਾਉਂਦੇ ਆ ਕਿ ਇਹ ਸਿਮਰਨ ਕਰਨਾ ਛੱਡ ਦੇਵੇ, ਇਹਨਾਂ ਦੀ ਚਾਲ ਆ। ਹੁਣ ਆਪਾਂ ਇਹਨਾਂ ਦੀ ਚਾਲ ਤੋਂ ਕਿਵੇਂ ਬਚਣਾ? ਆਪਾਂ ਬਾਣੀ ਨੂੰ ਸਮਝ ਸਮਝ ਕੇ ਪੜ੍ਹਨਾ, ਠਹਿਰ ਠਹਿਰ ਕੇ ਪੜ੍ਹਨਾ, ਨਾ ਕਿ ਆਪਾਂ ਸਮੇਂ ਦੇ ਮੁਤਾਬਕ ਪੜ੍ਹਨਾ ਕਿ ਮੈਂ ਵੀਹਾਂ ਮਿੰਟਾਂ ਦੇ ਵਿੱਚ, ਮੈਂ ਦਸਾਂ ਮਿੰਟਾਂ ਦੇ ਵਿੱਚ ਇੰਨੇ ਪਾਠ ਇੰਨੇ ਗਿਣਤੀ ਦੇ ਵਿੱਚ ਕਰ ਦਿੰਦਾ। ਇਹਨਾਂ ਚੀਜ਼ਾਂ ਨੂੰ ਵਾਹਿਗੁਰੂ ਜੀ ਆਪਾਂ ਛੱਡ ਕੇ ਬਾਣੀ ਨੂੰ ਵਿਚਾਰ ਵਿਚਾਰ ਕੇ ਪੜ੍ਹਨਾ ਹੈ। ਆਪਾਂ ਇਹ ਵੇਖਣਾ ਹੈ ਕਿ ਗੁਰੂ ਸਾਹਿਬ ਜੀ ਨੇ ਇਸ ਸ਼ਬਦ ਦੇ ਵਿੱਚ ਮੈਨੂੰ ਕੀ ਕਿਹਾ ਹੈ, ਮੈਨੂੰ ਕੀ ਹੁਕਮ ਕੀਤਾ ਹੈ ਕਿ ਕੀ ਤੂੰ ਇਹ ਕੰਮ ਕਰਨਾ ਹੈ ਜਾਂ ਨਹੀਂ ਕਰਨਾ। ਜਦੋਂ ਬਾਣੀ ਪੜ੍ਹ ਲਈ ਫਿਰ ਆਪਾਂ ਅਭਿਆਸ ਕਰਨਾ, ਵਾਹਿਗੁਰੂ ਵਾਹਿਗੁਰੂ। ਜੋ ਵਾਹੇ ਦੀ ਚੋਟ ਧੁੰਨੀ ਤੇ ਵੱਜਦੀ ਹੈ, ਧਰਨ ਤੇ ਵੱਜਦੀ ਹੈ, ਇੱਥੇ ਸਾਡੇ ਵਿਚਾਰ ਖਤਮ ਹੋਣੇ ਸ਼ੁਰੂ ਹੋ ਜਾਂਦੇ। ਚਲੋ ਖਤਮ ਤਾਂ ਨਹੀਂ ਹੁੰਦੇ, ਵਸ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਆ। ਜਦੋਂ ਵਸ ਵਿੱਚ ਆ ਗਿਆ, ਇਸ ਨੂੰ ਆਪਾਂ ਖਤਮ ਹੋਣਾ ਹੀ ਕਵਾਂਗੇ। ਮਹਾਰਾਜ ਕਹਿੰਦੇ ਵਿਚਾਰ ਮਾਰੇ ਤਰੇ ਤਾਰੇ ਉਲਟ ਜੋ ਨਾ ਆਵੇ। ਮਨ ਇਹਨਾਂ ਪੰਜਾਂ ਦੇ ਕਿਲੇ ਨੂੰ, ਕਾਲ ਦੇ ਕਿਲੇ ਨੂੰ ਛੱਡ ਦਿੰਦਾ। ਹੁਣ ਜਿੱਥੇ ਮਨ ਪਹੁੰਚ ਗਿਆ ਉੱਥੇ ਇਹਨਾਂ ਦੀ ਪਹੁੰਚ ਹੈ ਨਹੀਂ। ਮਨ ਦਰ ਤੇ ਜਾ ਕੇ ਬੈਠ ਗਿਆ ਤੇ ਇਹ ਦਰ ਤੋਂ ਥੱਲੇ ਨੇ। ਜਦੋਂ ਮਨ ਸਵਾਸਾਂ ਦੇ ਵਿੱਚ ਫੇਰ ਪ੍ਰਵੇਸ਼ ਕਰੇਗਾ, ਫਿਰ ਇਹਨਾਂ ਦੇ ਵਿਚਾਰ ਆਉਣੇ ਫੇਰ ਸ਼ੁਰੂ ਹੋਣਗੇ। ਪਰ ਜੇ ਅਭਿਆਸੀ ਕੋਈ ਤਕੜਾ ਆ, ਸਵਾਸ ਗਰਾਸ ਸਿਮਰਨ ਉਹਦਾ ਪਰਪੱਕ ਹੋ ਗਿਆ ਆ, ਰੋਮ ਰੋਮ ਸਿਮਰਨ ਚੱਲਦਾ ਆ, ਉਹ ਸੰਸਾਰ ਦੇ ਵਿੱਚ ਵੀ ਰਵੇਗਾ, ਕਾਲ ਦੇ ਇਲਾਕੇ ਵਿੱਚ ਵੀ ਰਵੇਗਾ, ਪੰਜਾਂ ਨੂੰ ਆਪਣਾ ਨੌਕਰ ਬਣਾ ਕੇ ਰੱਖੇਗਾ। ਦੇਖੋ ਉਹਦਾ ਕਿੱਡੀ ਵੱਡੀ ਇਸ ਸਿਮਰਨ ਦੀ ਆਪਾਂ ਨੂੰ ਫਲ ਮਿਲਦਾ, ਕਿੱਡਾ ਵੱਡਾ ਫਲ ਮਿਲਦਾ ਆਪਾਂ ਨੂੰ। ਹਜੇ ਮਨ ਕਮਜ਼ੋਰ ਆ, ਇਹਨਾਂ ਨੇ ਆਪਾਂ ਨੂੰ ਨੌਕਰ ਬਣਾਇਆ ਆ। ਜੇ ਕੋਈ ਵਧੀਆ ਤਰੀਕੇ ਦੇ ਨਾਲ ਮਾਲਕ ਦੀ ਕਿਰਪਾ ਦੇ ਨਾਲ ਅਭਿਆਸ ਚੱਲ ਜਵੇ ਨਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਸ ਤੋਂ ਬਾਅਦ ਰੋਮ ਰੋਮ ਸਿਮਰਨ ਚੱਲ ਗਿਆ ਨਾ, ਮਨ ਇਹਨਾਂ ਨੂੰ ਨੌਕਰ ਬਣਾ ਕੇ ਰੱਖੇਗਾ। ਹਾਂ ਬਈ ਕਾਮ ਆ ਜਾ ਬਈ, ਕ੍ਰੋਧ ਆ ਜਾ ਬਈ, ਹੁਣ ਤੂੰ ਜਾ, ਹੁਣ ਤੇਰਾ ਕੰਮ ਨਹੀਂ। ਇਧਰੋਂ ਮਨ ਵਾਹਿਗੁਰੂ ਵਾਹਿਗੁਰੂ। ਜਦ ਤੱਕ ਸਿਮਰਨ ਚੱਲਦਾ ਆ, ਧਿਆਨ ਸਾਡਾ ਧੁਨ ਦੇ ਵਿੱਚ ਲੱਗਾ ਆ, ਇਹ ਵਿਚਾਰੇ ਦੂਰ ਖੜੇ ਦੇਖਦੇ ਆ ਵੀ ਇਹਨੇ ਆਪਣੇ ਹੱਥ ਨਹੀਂ ਆਉਣਾ, ਉਹ ਫਿਰ ਮਨ ਦਾ ਪਿੱਛਾ ਹੀ ਛੱਡ ਦਿੰਦੇ ਆ। ਵਾਹਿਗੁਰੂ ਇਸ ਤਰ੍ਹਾਂ ਆਪਾਂ ਫਿਰ ਸਿਮਰਨ ਚਾਹੇ ਸਫ਼ਰ ਵਿੱਚ ਕਰੀਏ। ਦੇਖੋ ਇਹ ਤਾਂ ਹਜੇ ਤੁਸੀਂ ਸਫ਼ਰ ਕਹਿ ਰਹੇ ਆ ਨਾ, ਹਜੇ ਜਦੋਂ ਮਨ ਨੇ ਅੰਤ ਸਮੇਂ ਇਸ ਸਰੀਰ ਨੂੰ ਛੱਡਣਾ ਆ, ਆਪਾਂ ਉਹਦੇ ਵਾਸਤੇ ਆਪਣੇ ਮਨ ਨੂੰ ਪਰਪੱਕ ਕਰਨਾ ਆ। ਬੜੀ ਤਕਲੀਫ ਹੁੰਦੀ ਹੈ ਜਦੋਂ ਕਹਿੰਦੇ ਮਨ ਸਰੀਰ ਨੂੰ ਛੱਡਦਾ ਆ। ਆਪਾਂ ਇਸ ਸਰੀਰ ਨੂੰ ਛੱਡਣਾ ਸਿੱਖਣਾ ਆ। ਤਾਂ ਕਰਕੇ ਆਪਾਂ ਵਾਹਿਗੁਰੂ ਗੁਰਮੰਤਰ ਦੀ ਧੁਨ ਦੇ ਵਿੱਚ ਧਿਆਨ ਰੱਖਦੇ ਹੋਏ ਵਾਹਿਗੁਰੂ ਗੁਰਮੰਤਰ ਸੁਆਸ ਗਰਾਸ ਸਿਮਰਨ ਕਰਨਾ। ਫਿਰ ਆਪਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਮੁਖ ਦੀ ਆਵਾਜ਼ ਨੂੰ ਸੁਣਨਾ, ਜੋ ਕਿ ਧਿਆਨ ਦੇ ਵਿੱਚ ਸੁਣੀ ਜਾਂਦੀ ਆ। ਫਿਰ ਉਹਦੇ ਵਿੱਚ ਆਪਾਂ ਸਮਾਉਣਾ ਆ। ਜਦ ਤੱਕ ਸਾਡੇ ਸੁਆਸ ਨੇ ਆਪਾਂ ਇਹੀ ਕੰਮ ਕਰਨਾ ਆ, ਇਹੀ ਆਪਣਾ ਨਿੱਤ ਦਾ ਕੰਮ ਹੈ, ਇਹੀ ਆਪਣੀ ਭਗਤੀ ਹੈ। ਵਿਚਾਰ ਵਧੀਆ ਲੱਗੇ ਤਾਂ ਅੱਗੇ ਹੋਰ ਭੈਣਾਂ ਭਰਾਵਾਂ 'ਚ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ, ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਜਲਦੀ ਤੋਂ ਜਲਦੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਇੱਕ ਲੱਖ ਤੱਕ ਜ਼ਰੂਰ ਪਹੁੰਚਾਓ ਤਾਂ ਜੋ ਵੱਧ ਤੋਂ ਵੱਧ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।